Punjabi Ekta channel ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਬੀਤੇ ਦਿਨੀ ਆਮ ਆਦਮੀ ਪਾਰਟੀ ਨੇ ਵੱਡੀ ਕਾਰਵਾਈ ਕਰਦਿਆਂ 5 ਸਾਲ ਲਈ ਪਾਰਟੀ ਵਿੱਚੋਂ ਬਾਹਰ ਕੱਢ ਦਿੱਤਾ ਸੀ ਅਤੇ ਉਹਨਾਂ ਖਿਲਾਫ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਇਲਜ਼ਾਮ ਲੱਗੇ ਸਨ। ਅਤੇ ਹੁਣ ਬਿਕਰਮ ਮਜੀਠੀਆ ਬਾਰੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਵੱਡੇ ਖੁਲਾਸੇ ਕੀਤੇ ਹਨ। ਉਹਨਾਂ ਨੇ ਇੱਕ ਨਿੱਜੀ ਚੈਨਲ ਨਾਲ ਇੰਟਰਵਿਊ ਦੌਰਾਨ ਆਪਣੀ ਸਰਕਾਰ ਨੂੰ ਘੇਰਦਿਆਂ ਵੱਡੇ ਸਵਾਲ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਇਹ ਕਹਿ ਰਹੇ ਨੇ ਕਿ ਬਿਕਰਮ ਮਜੀਠੀਆ ਨੂੰ ਫੜ ਲਿਆ ਹੈ। ਉਹਨਾਂ ਨੇ ਕਿਹਾ ਕਿ ਮੈਂ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੂੰ ਪੁੱਛਦਾ ਹਾਂ ਕਿ ਜਦੋਂ ਸਰਕਾਰ ਬਣੀ ਸੀ ਤਾਂ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਸਨ ਅਤੇ ਚੰਨੀ ਸਾਹਿਬ ਦੀ ਸਰਕਾਰ ਨੇ ਗ੍ਰਿਫਤਾਰੀ ਕੀਤੀ ਸੀ। ਉਹਨਾਂ ਨੇ ਕਿਹਾ ਕਿ ਮੈਂ ਅਸੈਂਬਲੀ ਤੱਕ ਅਤੇ ਹਰ ਫੋਰਮ ਤੇ ਕਿਹਾ ਸੀ ਕਿ ਹੁਣ ਕਾਰਵਾਈ ਕਰੋ। ਜੋ ਡਰੱਗ ਵਾਲਾ ਕੇਸ ਸੀ, ਅੱਜ ਤੱਕ ਇਹਨਾਂ ਨੇ ਕੋਈ ਪੁੱਛਗਿੱਛ ਨਹੀਂ ਕੀਤੀ, ਨਾ ਹੀ ਕੋਈ ਰਿਮਾਂਡ ਲਿਆ ਤੇ ਨਾ ਹੀ ਕੋਈ ਚਲਾਨ ਪੇਸ਼ ਕੀਤਾ। ਅਤੇ 10 ਅਗਸਤ 2022 ਨੂੰ ਬਿਕਰਮ ਮਜੀਠੀਆ ਨੂੰ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜ਼ਮਾਨਤ ਤੇ ਛੱਡ ਦਿੱਤਾ। ਹੁਣ ਗ੍ਰਿਫਤਾਰ ਕਰਨ ਆਏ ਤੇ ਵੱਧ ਸੰਪਤੀ ਦੇ ਮਾਮਲੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਕਿ ਬਿਕਰਮ ਮਜੀਠੀਆ ਕੋਲ ਸੰਪਤੀ ਦੀ ਕੋਈ ਕਮੀ ਨਹੀਂ ਹੈ, ਉਹਨਾਂ ਖਿਲਾਫ ਇਹ ਕੇਸ ਬਣ ਹੀ ਨਹੀਂ ਸਕਦਾ ਕਿਉਂਕਿ ਉਹਨਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈ। ਪਰ ਜੋ ਡਰੱਗ ਦਾ ਕੇਸ ਹੈ, ਅੱਜ ਤੱਕ ਇਹਨਾਂ ਨੇ ਕੋਈ ਚਲਾਨ ਨਹੀਂ ਕੀਤਾ। ਤੇ ਉਹਨਾਂ ਨੇ ਕਿਹਾ ਕਿ ਜਦੋਂ 10 ਮਾਰਚ 2022 ਨੂੰ ਤੁਹਾਡੀ ਸਰਕਾਰ ਆ ਗਈ ਅਤੇ 10 ਅਗਸਤ 2022 ਨੂੰ ਤੁਸੀਂ ਜ਼ਮਾਨਤ ਕਰਵਾ ਰਹੇ ਹੋ ਅਤੇ ਜੱਜ ਸਾਹਿਬ ਪੁੱਛਦੇ ਰਹਿ ਗਏ ਕਿ ਰਿਮਾਂਡ ਲੈਣਾ ਹੈ, ਚਲਾਨ ਪੇਸ਼ ਕਰਨਾ ਹੈ, ਇਹਨਾਂ ਨੇ ਕਿਹਾ ਕਿ ਨਾ ਜੀ। ਅੱਗੇ ਬੋਲਦਿਆਂ ਉਹਨਾਂ ਕਿਹਾ ਕਿ ਇਹ ਮੇਲ ਮਿਲਾਪ ਹੋ ਗਿਆ ਸੀ ਭਗਵੰਤ ਮਾਨ ਸਾਹਿਬ ਦਾ ਤੇ ਬਾਕੀ ਸਾਰਿਆਂ ਦਾ, ਅਤੇ ਅਦਾਲਤ ਵਿੱਚ ਉਸ ਟਾਈਮ ਜਿਹੜੇ ਐਡਵੋਕੇਟ ਜਨਰਲ ਸਾਹਿਬ ਸੀ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਅਤੇ ਫਿਰ ਅਦਾਲਤ ਨੇ ਮਾਣਯੋਗ ਹਾਈ ਕੋਰਟ ਨੂੰ ਕਿਹਾ ਕਿ ਜਦੋਂ ਤੁਹਾਨੂੰ ਲੋੜੀਂਦਾ ਹੀ ਨਹੀਂ ਤਾਂ ਅਸੀਂ ਜੁਡੀਸ਼ੀਅਲ ਕਸਟਡੀ ਵਿੱਚ ਕਿਉਂ ਰੱਖਾਂਗੇ। ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਅੱਗੇ ਬੋਲਦਿਆਂ ਕਿਹਾ ਕਿ ਜੇਕਰ ਤੁਸੀਂ ਪੁਲਿਸ ਕਸਟਡੀ ਲੈਣੀ ਹੀ ਨਹੀਂ ਅਤੇ ਪੁੱਛਗਿੱਛ ਕਰਨੀ ਹੀ ਨਹੀਂ ਤਾਂ ਉਹਨਾਂ ਨੇ ਜ਼ਮਾਨਤ ਤੇ ਛੱਡ ਦਿੱਤਾ। ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਕਿ ਲੜਾਈ ਇਸ ਚੀਜ਼ ਦੀ ਵੀ ਹੈ। ਹੁਣ ਦਿਖਾਵਾ ਕਰਕੇ ਇਹਨਾਂ ਨੇ ਦੇਖਿਆ ਕਿ ਹਰ ਪਾਸੇ ਸਰਕਾਰ ਦਾ ਗ੍ਰਾਫ ਗਿਰ ਗਿਆ ਹੈ ਤਾਂ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ। ਇਹ ਸਾਰਾ ਇਹਨਾਂ ਨੇ ਧਿਆਨ ਭਟਕਾਉਣ ਲਈ ਕੀਤਾ ਹੈ। ਸੋ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।